ਇਹ ਤਸਵੀਰ ਦੇਖ ਕੇ ਤੁਹਾਨੂੰ ਇੰਜ ਲੱਗੇਗਾ ਕਿ ਸ਼ਾਇਦ ਅਸੀਂ ਕਿਸੇ ਦਰਿਆ ਦੇ ਕੰਢੇ ਤੇ ਖੜੇ ਹਾਂ, ਪਰ ਇਹ ਦਰਿਆ ਨਹੀਂ, ਇਹ ਕਿਸਾਨਾਂ ਦੀਆਂ ਉਪਜਾਊ ਜ਼ਮੀਨਾਂ ਨੇ ਜਿਹੜੀਆਂ ਪਿਛਲੇ ਸਾਲ ਹੜ੍ਹਾਂ ਦੀ ਮਾਰ ਹੇਠ ਆ ਗਈਆਂ ਸੀ।
ਪੰਜ ਪੰਜ ਫੁੱਟ ਜਿਹੜਾ ਜ਼ਮੀਨਾਂ 'ਚ ਰੇਤ ਭਰ ਗਈ, ਹਾਲੇ ਵੀ ਉਵੇਂ ਦਾ ਉਵੇਂ ਹੀ ਆ, ਜਿਵੇਂ ਕਿ ਉਹ ਦਰਿਆ ਨੇ ਜੋ ਸਾਡੇ ਜ਼ਮੀਨਾਂ ਦੇ ਹਾਲਾਤ ਵਿਗਾੜ ਦਿੱਤੇ ਸੀ। ਕਿਸੇ ਨੇ ਕੋਈ ਫਸਲ ਬੀਜ ਵੀ ਲਈ ਹੈ ਨਾ ਪੱਧਰੀ ਕਰਕੇ, ਤੇ ਰੇਤ ਦੇ ਵਿੱਚ ਜੇ ਮੱਕੀ ਬੀਜੀ ਤਾਂ ਉਹਨੂੰ ਛੱਲੀ ਨਹੀਂ ਪਈ, ਤੇ ਜੇ ਹੁਣ ਕੋਈ ਝੋਨਾ ਲਾਉਂਦਾ ਇੰਨੀ ਰੇਤ ਦੇ ਵਿੱਚ ਪਾਣੀ ਨਹੀਂ ਖੜਨ ਦਿਆ।
ਤੁਹਾਡੀ ਇੱਥੇ ਕਿੰਨੀ ਜ਼ਮੀਨ ਸੀਗੀ?
ਸਾਡੀ ਜੀ ਮੇਰੇ ਮੇਰੀ ਹੈਗੀ ਆ ਤਿੰਨ ਕਿੱਲੇ ਤੇ ਦਸ ਮਰਲੇ।
ਫਿਰ ਇਸ ਵਾਰ ਫਸਲ ਨਹੀਂ ਹੋਈ?
ਨਹੀਂ ਜੀ, ਫਸਲਾਂ ਵੀ ਦੋ ਮਾਰੀਆਂ ਗਈਆਂ, ਝੋਨਾ ਵੀ ਤੇ ਕਣਕ।
ਹੂੰ। ਰੇਤ ਇੱਥੋਂ ਚੱਕ ਨਹੀਂ ਸਕਦੇ?
ਨਹੀਂ, ਰੇਤ ਚੁੱਕਣ ਨਹੀਂ ਦਿੰਦੇ, ਪਰਮਿਸ਼ਨ ਨਹੀਂ ਦਿੰਦਾ ਜੀ।
ਹਾਂ।
ਹਾਂਜੀ, ਜੇ ਕੋਈ ਚੁੱਕਦਾ ਤੇ ਪੁਲਿਸ ਆ ਜਾਂਦੀ ਆ, ਕੇਸ ਹੋਣ ਡੈ ਪੈਂਦੇ ਆ।
ਹਾਂ,
ਹਾਲਾਤ ਆ ਜਿਹੜੇ ਘਰ ਵਾ, ਇਹਨਾਂ ਦੀ ਜ਼ਮੀਨ ਬਿਲਕੁਲ ਇੱਕ ਮਰਲਾ ਵੀ ਨਹੀਂ ਰਹਿ ਗਈ ਜੀ। ਅਜੇ ਵੀ ਸਾਨੂੰ ਸਾਡੇ ਤੇ ਜਿੱਦਾਂ ਖਤਰੇ ਦੀ ਘੰਟੀ ਜਿਹੜੀ ਆ ਉਹ ਪੂਰੀ ਲਮਕਣ ਡਈ ਆ। ਐਤਕੀ ਵੀ ਸਾਨੂੰ ਲੱਗਣ ਦਿਆ ਕਿ ਬਹੁਤ ਹਾਲਾਤ ਔਖਾ ਵਾ। ਇੱਥੇ ਕਿਸੇ ਨੇ ਆਣ ਕੇ ਅਜੇ ਤੱਕ ਅਧਿਕਾਰੀ ਨੇ ਨਹੀਂ ਵੇਖਿਆ ਕਿ ਜਿਹੜੇ ਪਿਛਲੇ ਸਾਲ ਬੰਨ੍ਹ ਟੁੱਟੇ ਸੀ ਉਹ ਸਹੀ ਆ ਜਾਂ ਕਿਵੇਂ ਆ।
ਰੇਤ ਦੇ ਢੇਰ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ, ਤਾਂ ਇਹ ਕੱਢ-ਕੱਢ ਕੇ ਕਿਸਾਨਾਂ ਦੇ ਵੱਲੋਂ ਲਾਏ ਗਏ ਨੇ। ਇਹਨਾਂ ਨੂੰ ਚੱਕਣ ਦੀ ਵੀ ਇੱਥੋਂ ਪਰਮਿਸ਼ਨ ਨਹੀਂ ਹੈਗੀ। ਇਹਨਾਂ ਦੀਆਂ ਆਪਦੀਆਂ ਜ਼ਮੀਨਾਂ ਦੇ ਵਿੱਚ ਢੇਰ ਲੱਗੇ ਨੇ, ਪਰ ਇੱਥੋਂ ਇਹ ਰੇਤਾ ਨਹੀਂ ਚੁੱਕ ਸਕਦੇ ਕਿਉਂਕਿ ਇਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ। ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਆਹਲੀ ਕਲਾਂ ਦੇ ਵਿੱਚ ਮੌਜੂਦ ਹੈਗੇ ਹਾਂ। ਇੱਕ ਸਾਲ ਬੀਤਣ ਦੇ ਬਾਅਦ ਵੀ ਇਸ ਪਿੰਡ ਦੇ ਲੋਕ ਆਰਥਿਕ ਪੱਖੋਂ ਆਪਣੇ ਪੈਰਾਂ ਤੇ ਨਹੀਂ ਆ ਸਕੇ। ਉਹਦਾ ਕਾਰਨ ਹੈ ਕਿ ਇਹ ਜ਼ਮੀਨਾਂ ਜਿਹੜੀਆਂ ਨੇ ਉਹ ਦਰਿਆ ਦੇ ਹੇਠ ਆ ਗਈਆਂ ਸੀਗੀਆਂ, ਪਾਣੀ ਦੀ ਮਾਰ ਹੇਠ ਆ ਗਈਆਂ, ਤਾਂ ਅਜੇ ਤੱਕ ਇਹਨਾਂ ਜ਼ਮੀਨਾਂ ਦੇ ਵਿੱਚੋਂ ਪਾਣੀ ਤੱਕ ਨਹੀਂ ਸੁੱਕਿਆ ਔਰ ਰੇਤਾ ਜਿਹੜੀ ਹੈ ਕਈ ਕਈ ਫੁੱਟ ਇਹਨਾਂ ਜ਼ਮੀਨਾਂ ਦੇ ਉੱਪਰ ਚੜ੍ਹੀ ਹੋਈ ਹੈ। ਤਾਂ ਜਿਹੜੀਆਂ ਉਪਜਾਊ ਜ਼ਮੀਨਾਂ ਸੀਗੀਆਂ ਉਹ ਵੀ ਕਿਸੇ ਕੰਮ ਨਹੀਂ ਰਹੀਆਂ ਔਰ ਬਹੁਤ ਲੰਬਾ ਸਮਾਂ ਹੋ ਗਿਆ ਕਿਸਾਨ ਇਹਦੇ ਉੱਪਰ ਮਿਹਨਤਾਂ ਕਰ ਰਹੇ ਨੇ, ਪਰ ਰੇਤਾ ਜਿਹੜੀ ਹੈ ਇੱਥੋਂ ਨਹੀਂ ਹਟਾਈ ਜਾ ਰਹੀ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜ਼ਮੀਨਾਂ ਦੇ ਉੱਪਰ ਹੁਣ ਕੋਈ ਫਸਲ ਨਹੀਂ ਹੋ ਰਹੀ। ਜਿਹੜੀਆਂ ਉਪਜਾਊ ਜ਼ਮੀਨਾਂ ਸੀਗੀਆਂ, ਜਿਨ੍ਹਾਂ ਤੋਂ ਬਹੁਤ ਸਾਰੀਆਂ ਫਸਲਾਂ ਪੈਦਾ ਕੀਤੀਆਂ ਜਾਂਦੀਆਂ ਸੀਗੀਆਂ, ਪਰ ਇਸ ਵੇਲੇ ਸਾਰੇ ਪਾਸੇ ਤੁਹਾਨੂੰ ਰੇਤਾ ਹੀ ਰੇਤਾ ਨਜ਼ਰ ਆਵੇਗੀ। ਤਾਂ ਕੀ ਸਥਿਤੀ ਬਣੀ, ਸਾਲ ਦੇ ਵਿੱਚ ਕੀ ਫਰਕ ਪਿਆ, ਤਾਂ ਪਿੰਡ ਆਹਲੀ ਕਲਾਂ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਆ। ਰਛਪਾਲ ਜੀ ਸਾਡੇ ਨਾਲ ਨੇ। ਤਾਂ ਰਛਪਾਲ ਜੀ, ਸਾਲ ਦਾ ਸਮਾਂ ਹੋ ਗਿਆ, ਹਾਲਾਤ ਕੀ ਨੇ ਇਸ ਵੇਲੇ ਇਸ ਪਿੰਡ ਦੇ?
ਦੇਖੋ ਜੀ, ਇੱਕੀ ਜੁਲਾਈ ਨੂੰ ਪਿਛਲੇ ਸਾਲ ਜਿਹੜਾ ਸੀ ਦਰਿਆ ਬਿਆਸ ਤੋਂ ਪਿੰਡ ਆਹਲੀ ਕਲਾਂ ਬੰਨ੍ਹ ਟੁੱਟ ਗਿਆ ਸੀ ਤੇ ਬਹੁਤ ਜ਼ਿਆਦਾ ਜਿਹੜਾ ਫਲੱਡ ਸੀ ਉਹ ਆਇਆ ਸੀ। ਉਹਦੇ ਨਾਲ ਜ਼ਮੀਨਾਂ 'ਚ ਟੋਏ ਪੈ ਗਏ ਤੇ ਰੇਤਾ ਜਿਹੜੀ ਸੀ ਪੰਜ ਪੰਜ ਫੁੱਟ ਜਿਹੜਾ ਜ਼ਮੀਨਾਂ 'ਚ ਰੇਤ ਭਰ ਗਈ। ਹਾਲੇ ਵੀ ਉਵੇਂ ਦਾ ਉਵੇਂ ਹੀ ਆ, ਜਿਵੇਂ ਕਿ ਉਹ ਦਰਿਆ ਨੇ ਜੋ ਸਾਡੇ ਜ਼ਮੀਨਾਂ ਦੇ ਹਾਲਾਤ ਵਿਗਾੜ ਦਿੱਤੇ ਸੀ, ਉੱਦਾਂ ਦਾ ਉੱਦਾਂ ਹੀ ਜਿਹੜੀ ਰੇਤਾ ਵਾ ਉਹ ਜ਼ਮੀਨਾਂ 'ਚ ਪਈ ਆ। ਸਾਨੂੰ ਜਿਹੜਾ ਵਾ ਕੋਈ ਪਰਮਿਸ਼ਨ ਜਿਹੜੀ ਦਿੱਤੀ ਉਹ ਬਹੁਤ ਨਾਮ ਮਾਤਰ ਪੰਜ ਦਿਨ ਦੀ ਪਰਮਿਸ਼ਨ ਸੀ। ਪੰਜ ਦਿਨ ਦੇ ਵਿੱਚ ਕੋਈ ਰੇਤ ਜਿਹੜੀ ਆ ਉਹ ਹਜ਼ਾਰਾਂ ਏਕੜ ਦੇ ਵਿੱਚ ਨਹੀਂ ਚੁੱਕ ਸਕਦੇ ਅਸੀਂ।
ਹਾਂ।
ਤੇ ਉਦੋਂ ਉਸ ਤੋਂ ਬਾਅਦ ਜਿਹੜਾ ਕੋਈ ਵੀ ਰੇਤ ਚੁੱਕ ਕੇ ਜਾਂਦਾ ਸੀ, ਉਸੇ ਵੇਲੇ ਜਿਹੜਾ ਸੀ ਪੁਲਿਸ ਵਾਲੇ ਜਾਂ ਕੋਈ ਵੀ ਆਣ ਕੇ ਤੇ ਉਹ ਟਰਾਲੀ ਜਿਹੜੀ ਇਹ ਫੜ ਕੇ ਥਾਣੇ ਲੈ ਜਾਂਦੇ ਸੀ, ਜਿਹੜੀ ਜ਼ਮੀਨ ਦੇ ਵਿੱਚ ਰੇਤਾ ਨਹੀਂ ਚੁੱਕਣ ਦਿੰਦੇ।
ਹਾਂ।
ਤੇ ਉਦਾਂ ਦੇ ਉਦਾਂ ਹੀ ਹਾਲਾਤ ਅਜੇ ਤੱਕ ਬਣੇ ਪਏ ਆ। ਨਾ ਮਤਲਬ ਕਿਸੇ ਨੇ ਵੀ ਆਣ ਕੇ ਸਾਡੀ ਜਿਹੜੀ ਮਦਦ ਨਹੀਂ ਕੀਤੀ। ਪਹਿਲਾਂ ਤਾਂ ਧੰਨਵਾਦ ਕਰਾਂਗੇ, ਜਦੋਂ ਅਸੀਂ ਬੰਨ੍ਹ ਬੰਨਿਆ ਸੀ ਉਸ ਟਾਈਮ ਤੇ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕਰਕੇ ਤੇ ਸਾਡਾ ਜਿਹੜਾ ਬੰਨ ਉਹ ਬੰਨ ਦਿੱਤਾ ਸੀ ਤੇ ਸਰਕਾਰ ਨੇ ਉਸ ਟਾਈਮ ਵੀ ਸਾਨੂੰ ਕੋਈ ਮਦਦ ਨਹੀਂ ਦਿੱਤੀ। ਹੁਣ ਵੀ ਉਹਦੇ ਉੱਪਰ ਜਿੱਦਾਂ ਅਸੀਂ ਕਿ ਕੋਈ ਦਸ ਬਾਰਾਂ ਜਿਹੜੇ ਪੱਥਰ ਦੇ ਸਟੱਡ ਲੱਗਣੇ ਚਾਹੀਦੇ ਸੀ ਉਹਦੇ ਵਾ- ਉਹਦੀ ਹਿਫਾਜ਼ਤ ਵਾਸਤੇ ਕਿ ਅੱਗੇ ਵਾਸਤੇ ਟੁੱਟੇ ਨਾ, ਸਿਰਫ ਗੌਰਮੈਂਟ ਵੱਲੋਂ ਦੋ ਸਟੱਡ ਜਿਹੜੇ ਨਰੇਗਾ ਅਧੀਨ ਲਾਏ ਗਏ ਆ ਕਿ ਅੱਠ ਦਸ ਹੋਰ ਲਾਉਣੇ ਚਾਹੀਦੇ ਸੀ, ਉਹ ਵੀ ਨਹੀਂ ਲੱਗੇ।
ਹਾਂ ਹਾਂ
ਤੇ ਜਿਹੜੀ ਜ਼ਮੀਨ ਆ ਉੱਦਾਂ ਦੀ ਉੱਦਾਂ ਹੀ ਲੋਕਾਂ ਦੀਆਂ ਪਈਆਂ ਵਾ। ਜੇ ਕਿਸੇ ਨੇ ਕੋਈ ਫਸਲ ਬੀਜ ਵੀ ਲਈ ਹੈ ਨਾ ਪੱਧਰੀ ਕਰਕੇ, ਤੇ ਰੇਤ ਦੇ ਵਿੱਚ ਜੇ ਮੱਕੀ ਬੀਜੀ ਤਾਂ ਉਹਨੂੰ ਛੱਲੀ ਨਹੀਂ ਪਈ, ਤੇ ਜੇ ਹੁਣ ਕੋਈ ਝੋਨਾ ਲਾਉਂਦਾ ਇੰਨੀ ਰੇਤ ਦੇ ਵਿੱਚ ਪਾਣੀ ਨਹੀਂ ਖੜਨ ਦਿਆ, ਤੇ ਜ਼ਮੀਨਾਂ ਜਿਹੜੀਆਂ ਉੱਦਾਂ ਹੀ ਆ, ਕਿਸਾਨਾਂ ਦੇ ਜਿਹੜੇ ਹਾਲਾਤ ਆ ਉਹ ਅਜੇ ਬਹੁਤ ਜ਼ਿਆਦਾ ਮੰਦੇ ਹਾਲ ਹੋਏ ਪਏ ਆ।
ਹਾਂ ਹੂੰ ਹਾਂ ਇਹ ਰਕਬਾ ਕਿੰਨਾ ਹੈਗਾ?
ਕੋਈ ਕੋਈ ਜਿਹੜੀ ਰੇਤ ਪਈ ਸੀ ਉਹ ਤਾਂ ਪਈ ਸੀ ਕੋਈ ਵੀਹ ਪੱਚੀ ਸੌ ਏਕੜ ਦੇ ਵਿੱਚ ਪਈ ਹੋਊਗੀ ਘੱਟੋ ਘੱਟ। ਤੇ ਕੁਛ ਜਿਹੜੀਆਂ ਜ਼ਮੀਨਾਂ ਜੋ ਚੰਗੇ ਜ਼ਿਮੀਂਦਾਰ ਆ ਉਹਨਾਂ ਨੇ ਚਲੋ ਉਹਨਾਂ ਨੂੰ ਪਲਟੀ ਲਾ ਕੇ ਜ਼ਮੀਨਾਂ ਦੀ ਉਹਨਾਂ ਨੂੰ ਕਰ ਲਿਆ ਖਰਚਾ ਲਾ ਕੇ, ਪਰ ਜਿਹੜੇ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ ਉਹਨਾਂ ਦੀਆਂ ਜ਼ਮੀਨਾਂ ਉੱਦਾਂ ਹੀ ਪਈਆਂ ਵਾ।
ਅੱਛਾ। ਹਾਂ ਹੂੰ
ਅਸੀਂ ਜਿੱਦਾਂ ਪਹਿਲਾਂ ਹੀ ਕਾਫੀ ਵਾਰੀ ਖਾਲਸਾ ਏਡ ਵਾਲਿਆਂ ਨੂੰ ਵੀ ਅਸੀਂ ਕਹਿ ਚੁੱਕੇ ਹਾਂ ਤੇ ਕੋਈ ਵੀ ਸੰਸਥਾ ਜਿਹੜੀ ਉਹ ਸਾਡੇ ਪਿੰਡ ਵਿੱਚ ਨਹੀਂ ਆਈ।
ਹੂੰ ਹੂੰ
ਸਰਕਾਰ ਦਾ ਤਾਂ ਚਲੋ ਸਰਕਾਰ ਤੋਂ ਤਾਂ ਅਸੀਂ ਅੱਗੇ ਹੀ ਉਮੀਦ ਨਹੀਂ ਕੋਈ ਰੱਖਦੇ, ਕਿਉਂਕਿ ਸਰਕਾਰਾਂ ਜਿਹੜੀਆਂ ਉਹ ਅੱਗੇ ਹੀ ਕੁਛ ਨਹੀਂ ਕਰਦੀਆਂ।
ਹਾਂ
ਜੇ ਸਰਕਾਰਾਂ ਕਰਨ ਤੇ ਪਾਣੀ ਨਹੀਂ ਆਉਂਦਾ, ਸਰਕਾਰਾਂ ਕਰਦੀਆਂ ਕੁਛ ਨਹੀਂ ਆ ਤੇ ਸੰਸਥਾ ਜਿਹੜੀਆਂ ਵਾ ਉਹ ਆਸੇ-ਪਾਸੇ ਕਰਦੀਆਂ ਰਹੀਆਂ, ਪਰ ਸਾਡੇ ਪਿੰਡ ਵਿੱਚ ਕਿਸੇ ਵੀ ਸੰਸਥਾ ਨੇ ਕੋਈ ਵੀ ਜਿਹੜਾ ਵਾ ਉਹ ਕੰਮ ਨਹੀਂ ਕੀਤਾ।
ਰਛਪਾਲ ਜੀ, ਸਮਝਾਓਗੇ ਇੱਕ ਵਾਰੀ ਕਿ ਦਰਿਆ ਇੱਥੋਂ ਕਿੰਨੀ ਦੂਰ ਆ, ਕਿੱਥੇ ਦਰਿਆ ਔਰ ਕਿਵੇਂ ਬੰਨ ਟੁੱਟਿਆ ਸੀਗਾ, ਤਾਂ ਇਹ ਪੂਰਾ ਇਲਾਕਾ ਜਿਹੜੇ ਇਹ ਸਾਰੇ ਖੇਤ ਨੇ?
ਵੇਖੋ ਜੀ, ਇਹ ਸਾਰੇ ਹੀ ਖੇਤ ਆ, ਮਾਲਕੀ ਜ਼ਮੀਨਾਂ ਵਾ, ਤੇ ਇੱਥੋਂ ਕੋਈ ਜਿੱਦਾਂ ਪਿੰਡ ਤੋਂ ਸਾਡੇ ਤੋਂ ਤੇ ਪੈ ਜਾਂਦਾ ਚਾਰ ਪੰਜ ਕਿਲੋਮੀਟਰ, ਤੇ ਜਿਹੜੀ ਜਗ੍ਹਾ ਆਪਾਂ ਖੜੇ ਆ ਇੱਥੋਂ ਵੀ ਕੋਈ ਕਿੱਲਾ ਡੇਢ ਕਿਲੋਮੀਟਰ ਦੇ ਲਗਭਗ ਜਿਹੜਾ ਦਰਿਆ ਦੂਰ ਆ, ਜਿਹੜਾ ਬੰਨ ਵਾ ਬਿਆਸ ਦਰਿਆ ਦਾ ਜਿਹੜਾ ਸੀ ਉਹ ਉਹ ਵੀ ਜਿਹੜਾ ਸੀ ਮਤਲਬ ਲੋਕਾਂ ਵੱਲੋਂ ਛੋਟੀ ਜਿਹੀ ਇੱਕ ਨਾ ਰਸਤਾ ਜਿਹਾ ਬਣਾਇਆ ਗਿਆ ਸੀ, ਮਿੱਟੀ ਲਾਈ ਗਈ ਸੀ ਕਿ ਜਦੋਂ ਪਾਣੀ ਓਵਰਫਲੋ ਹੁੰਦਾ ਸੀ ਉਹਦੇ ਨਾਲ ਰੁਕ ਜਾਂਦਾ ਸੀ, ਪਰ ਉਹ ਜਿੱਦਾਂ ਮਤਲਬ ਉਹ 'ਤੇ ਦੁਬਾਰਾ ਮਿੱਟੀ ਨਹੀਂ ਪਾਈ ਗਈ ਬਾਰ-ਬਾਰ, ਤੇ ਉਹ ਬੰਨ ਜੇ ਟੁੱਟ ਕੇ ਤੇ ਜ਼ਮੀਨਾਂ ਦੇ ਵਿੱਚ ਰੇਤਾ ਤੇ ਜਿਹੜਾ ਪਾਣੀ ਸੀ ਉਹ ਬਹੁਤ ਜ਼ਿਆਦਾ ਹੋ ਗਿਆ।
ਹਾਂ ਠੀਕ ਹੈ। ਹੂੰ ਹਾਂ ਹੂੰ ਹੂੰ ਹਾਂ
ਫਸਲਾਂ ਤੇ ਖਰਾਬ ਹੋਈਆਂ ਹੀ ਹੋਈਆਂ, ਨਾਲ ਜ਼ਮੀਨਾਂ ਵੀ ਖਰਾਬ ਹੋ ਗਈਆਂ।
ਹਾਂ ਇਹ ਪਾਣੀ ਜਿਹੜਾ ਖੜਾ ਇਹ ਅ, ਜਗ੍ਹਾ ਦੇ ਉੱਪਰ, ਇਹ ਬਰਸਾਤ ਦਾ ਕਿ ਜਾਂ ਪਹਿਲਾ ਪਾਣੀ ਇਹ?
ਦੇਖੋ ਜੀ, ਇਹ ਪਿਛਲੇ ਸਾਲ ਜਿਹੜਾ ਬੰਨ ਟੁੱਟਾ ਸੀ ਉਸੇ ਦਾ ਪਾਣੀ ਹੀ ਆਏ, ਕੋਈ ਦਰਿਆ ਥੋੜ੍ਹੀ ਆ। ਇਹ ਟੋਏ ਪੈ ਗਏ ਡੂੰਘੇ ਤੇ ਮਤਲਬ ਕਹਿ ਸਕਦੇ ਹਾਂ ਆਪਾਂ ਕਿ ਕੋਈ ਸੌ ਡੇਢ ਸੌ ਕਿੱਲੋ ਜ਼ਮੀਨ ਦੇ ਵਿੱਚ ਜਿਹੜਾ ਵਾ ਹਜੇ ਵੀ ਪਾਣੀ ਖਲੋਤਾ ਵਾ।
ਹਾਂ ਹਾਂ ਅੱਛਾ,
ਹਾਂਜੀ, ਪੰਜ ਪੰਜ ਫੁੱਟ ਡੂੰਘਾ ਪਾਣੀ, ਦਸ ਦਸ ਫੁੱਟ, ਸੱਤ ਸੱਤ ਫੁੱਟ ਡੂੰਘਾ ਪਾਣੀ ਜਿਹੜਾ ਉਹ ਟੋਏ ਪੈ ਗਏ, ਉਹਦੇ 'ਚ ਪਾਣੀ ਖੜਾ ਵਾ।
ਤੁਹਾਡੀ ਕਿੰਨੀ ਜ਼ਮੀਨ ਆ ਗਈ ਸੀਗੀ ਇਹਦੇ ਅੰਦਰ?
ਮੇਰੀ ਵੇਖੋ ਜੀ, ਮੇਰੇ ਕੋਲੇ ਮੇਰੇ ਵੀਹ ਬਾਰਾਂ ਕਿੱਲੇ ਜਿਹੜੇ ਮੇਰੇ ਆਪਣੇ ਆ ਤੇ ਮੇਰੇ ਜਿਹੜੇ ਚਾਚੇ ਤਾਇਆਂ ਦੇ ਪਾ ਕੇ ਕੋਈ ਪੱਚੀ ਕਿੱਲੇ ਜ਼ਮੀਨ ਤੇ ਮੇਰੀ ਘਰ ਦੀ ਆ ਜਿਹੜੀ ਜਿਹਦੇ ਵਿੱਚ ਇਹ ਟੋਏ ਜਿਹੜੇ ਪਏ ਹੋਏ ਆ ਤੇ ਪਾਣੀ ਖੜਾ ਵਾ।
ਹਾਂ ਹਾਂ ਹੂੰ
ਤੇ ਉੱਦਾਂ ਜਿਹੜੀ ਜ਼ਮੀਨ ਆਈ ਆ ਉਹ ਤਾਂ ਕਾਫੀ ਆ ਗਈ ਸੀ, ਉਹ ਤੇ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਜ਼ਮੀਨ ਸੀ ਜਿਹੜੀ ਵਿੱਚ ਪਾਣੀ ਦੇ ਨਾਲ ਖਰਾਬ ਹੋਈ।
ਵਿੱਚ ਆ ਗਈ ਸੀਗੀ ਅੰਦਰ।
ਹਾਂਜੀ।
ਹੂੰ ਬਜ਼ੁਰਗੋ, ਤੁਹਾਡੀ ਇੱਥੇ ਕਿੰਨੀ ਜ਼ਮੀਨ ਸੀਗੀ?
ਉਹ ਸਾਰੀ ਹੋ ਗਈ ਸਾ ਸਾਡੀ ਜੀ ਮੇਰੇ ਮੇਰੀ ਹੈਗੀ ਆ ਤਿੰਨ ਕਿੱਲੇ ਤੇ ਦਸ ਕੁ ਮਰਲੇ ਆ ਥਾਂ।
ਕਿੱਥੇ, ਕਿਹੜੀ ਜਗ੍ਹਾ ਤੇ ਨੇ?
ਆਹ ਵੀ ਉਹ ਰੁੱਖਾਂ ਆ ਸਾਹਮਣੇ।
ਇੱਧਰ ਸਾਹਮਣੇ, ਇਹ ਜਿੱਥੇ ਪਾਣੀ ਖੜਾ ਹੋਇਆ?
ਹਾਂ, ਪਾਣੀ ਆ ਨਾਲ ਹੀ, ਉਹ ਵੀ ਖਰਾਬ ਹੋਈ ਪਈ ਇਸ ਤਰ੍ਹਾਂ ਹੀ ਰੇਤ ਪੈ ਕੇ, ਰੇਤ ਨੂੰ ਭਰੀ ਆ।
ਅੱਛਾ, ਫਿਰ ਇਸ ਵਾਰ ਫਸਲ ਨਹੀਂ ਹੋਈ?
ਨਹੀਂ ਜੀ, ਫਸਲਾਂ ਵੀ ਦੋ ਮਾਰੀਆਂ ਗਈਆਂ, ਝੋਨਾ ਵੀ ਤੇ ਕਣਕ ਕੋਈ ਨਹੀਂ ਬੀਜੀ।
ਹੂੰ ਕਿਵੇਂ ਫਿਰ ਗੁਜ਼ਾਰਾ ਕੀਤਾ ਤੁਸੀਂ ਇਸ ਵਾਰ?
ਕਿਸ ਤਰ੍ਹਾਂ ਇਸ ਤਰ੍ਹਾਂ ਮਿਹਨਤ ਦਿਹਾੜੀ ਧੁੱਪਾ ਕਰਕੇ, ਹੋਰ ਕਿਵੇਂ ਕਰਨਾ।
ਹਾਂ, ਨਿਕਲਦੀ ਨਹੀਂ ਉੱਥੋਂ ਕਿ ਜਾਂ ਖਰਚਾ ਬਹੁਤ ਆਉਂਦਾ ਉੱਥੇ?
ਹਾਂ, ਨਹੀਂ, ਖਰਚਾ ਵੀ ਬਹੁਤ ਆਉਂਦਾ।
ਹਾਂ ਹੂੰ
ਹਾਂ, ਰੇਤ ਬਹੁਤ ਚੜੀ ਆ। ਹਾਂ, ਸਾਡੀ ਕੋਈ ਨਾ ਕੋਈ ਸਹਾਇਤਾ ਕਰੋ ਗਰੀਬਾਂ ਦੀ।
ਹੂੰ ਬਾਈ ਜੀ, ਇਹ ਪਲਟੀ ਮਾਰੀ ਜਾ ਰਹੀ ਹੈ ਕਿਵੇਂ, ਕੀ ਇਹ ਅ, ਮਿੱਟੀ ਕੱਢ ਕੇ ਰੱਖੀ ਹੋਈ ਇੱਥੇ?
ਹਾਂਜੀ, ਇਹ ਪੋਕਲੈਨ ਨਾਲ ਕੱਢੀ ਜਾਂਦੀ ਹੈ ਜੀ ਥੱਲਿਓਂ।
ਅੱਛਾ।
ਮਿੱਟੀ ਕੱਢ ਕੇ ਤੇ ਰੇਤਾ ਵਿੱਚ ਪਾ ਕੇ ਉੱਪਰ ਫੇਰ ਟਰੈਕਟਰ ਲਾ ਕੇ ਤੇ ਉਹਨੂੰ ਪੱਧਰੀ ਕੀਤਾ ਜਾਂਦਾ।
ਹਾਂ ਹਾਂ ਹਾਂ
ਬਹੁਤ ਖਰਚਾ ਆਉਂਦਾ, ਜਾਣੀ ਕਿ ਸੱਠ ਸੱਤਰ ਹਜ਼ਾਰ ਇੱਕ ਕਿੱਲੇ ਵਾਰ।
ਖਰਚਾ ਆ ਰਿਹਾ ਜੀ।
ਅੱਛਾ, ਰੇਤ ਇੱਥੋਂ ਚੱਕ ਨਹੀਂ ਸਕਦੇ?
ਨਹੀਂ, ਰੇਤ ਚੁੱਕਣ ਨਹੀਂ ਦਿੰਦੇ, ਪਰਮਿਸ਼ਨ ਨਹੀਂ ਦੇਣਾ ਜੀ।
ਹਾਂ।
ਹਾਂਜੀ, ਜੇ ਕੋਈ ਚੁੱਕਦਾ ਤੇ ਪੁਲਿਸ ਆ ਜਾਂਦੀ ਆ, ਕੇਸ ਹੋਣ ਡੈ ਪੈਂਦੇ ਆ, ਨਹੀਂ ਚੁੱਕਣ ਦਿੰਦੇ।
ਹਾਂ, ਅੱਛਾ, ਠੀਕ ਹੈ। ਇਹ ਬਾਈ ਜੀ, ਇਹ ਮੁੱਦਾ ਫਿਰ ਮੈਨੂੰ ਲੱਗਦਾ ਵਿਧਾਨ ਸਭਾ ਦੇ ਵਿੱਚ ਵੀ ਉੱਠਿਆ ਸੀਗਾ, ਇਹ ਫਿਰ ਦਿੱਤੀ ਨਹੀਂ ਪਰਮਿਸ਼ਨ, ਪ੍ਰਸ਼ਾਸਨ ਵੱਲੋਂ ਦਿੱਤੀ ਨਹੀਂ ਜਾਂਦੀ?
ਸਾਡੇ ਨਾ ਐਮ ਐਲ ਏ ਸਾਹਿਬ ਆ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਇਹ ਜਿਹੜਾ ਇਹ ਮੁੱਦਾ ਚੁੱਕਿਆ ਗਿਆ ਵਿਧਾਨ ਸਭਾ ਦੇ ਵਿੱਚ, ਪਰ ਸਾਨੂੰ ਕੋਈ ਵੀ ਬਾਅਦ ਵਿੱਚ ਪਰਮਿਸ਼ਨ ਨਹੀਂ ਦਿੱਤੀ ਗਈ ਇਹਦੀ।
ਹਾਂ ਹਾਂ ਹੂੰ ਇਹ ਜਿਹੜੇ ਘਰ ਸੀਗੇ, ਜਿਵੇਂ ਉਹ ਸਾਹਮਣੇ ਨਜ਼ਰ ਆਉਂਦਾ ਜਾਂ ਇੱਧਰ ਨੇ, ਇਹਨਾਂ ਦੀ ਕੀ ਹਾਲਾਤ ਸੀਗੇ ਜਦੋਂ ਪਿਛਲੀ ਵਾਰੀ ਪਾਣੀ ਆ ਗਿਆ ਸੀ?
ਹਾਂਜੀ, ਨਹੀਂ। ਹਾਂਜੀ, ਇਹਨਾਂ ਦੇ ਬਹੁਤ ਬੁਰੇ ਹਾਲਾਤ ਆ ਜੀ। ਪਹਿਲਾਂ ਪਾਣੀ ਦੇ ਵਿੱਚ ਤੇ ਹੈ ਹੀ, ਤੇ ਹੁਣ ਵੀ ਇਹਨਾਂ ਦੇ ਬਹੁਤ ਬੁਰੇ ਹਾਲਾਤ ਆ।
ਹਾਂ
ਜਿਹੜੇ ਘਰ ਵਾ, ਇਹਨਾਂ ਦੀ ਜ਼ਮੀਨ ਬਿਲਕੁਲ ਇੱਕ ਮਰਲਾ ਵੀ ਨਹੀਂ ਰਹਿ ਗਈ। ਇਹਨਾਂ ਦੇ ਪਸ਼ੂ ਵੀ ਜਿਹੜੇ ਆ ਨਾ, ਉਹ ਆਸੇ-ਪਾਸੇ ਚਾਰਾ ਜਿੱਦਾਂ ਆਪਣੇ ਰਵਾਇਤੀ ਜਿੱਦਾਂ ਖੁੱਲ੍ਹੀਆਂ ਛੱਡ ਕੇ ਚਾਰ ਲਿਆਉਂਦੇ ਪਾਸੇ ਜਾ ਕੇ,
ਹਾਂ ਹਾਂ
ਕਾ ਕਾਫੀ ਮਾੜਾ।
ਤੇ ਕੋਈ ਪੱਠਾ ਵੀ ਨਹੀਂ ਇਹਨਾਂ ਦਾ, ਮਰਲਾ ਵੀ ਨਹੀਂ ਹੋਇਆ, ਉੱਦਾਂ ਹੀ ਰੇਤ ਪਈ ਆ।
ਹਾਂ ਹੂੰ
ਤੇ ਹਾਲਾਤ ਤੁਸੀਂ ਕੈਮਰੇ 'ਚ ਵੇਖ ਹੀ ਲਏ, ਸਾਰਾ ਦਿਖਾਈ ਦੇਣੇ ਆ, ਬਹੁਤ ਮੰਦੇ ਹਾਲਾਤ ਆ ਇਹਨਾਂ ਘਰਾਂ ਦੇ।
ਹਾਂ ਹੂੰ ਬਾਈ ਜੀ, ਇਹ ਕਿੰਨੇ ਕਿੰਨੇ ਫੁੱਟ ਹੈਗੀ ਇਹ ਰੇਤ ਇਹਦੇ ਉੱਪਰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੇ ਆਪਾਂ ਮਿੰਨਤੀ ਕਰਨ ਲੱਗੀਏ ਤੇ ਬਹੁਤਾ ਜਿਸ ਤਰ੍ਹਾਂ ਮਤਲਬ ਦਰਿਆ ਪਿਆ ਆ, ਇਹ ਅੱਜ ਤੋਂ ਇੱਕ ਸਾਲ ਪਹਿਲਾਂ ਦੀ ਗੱਲ ਆ।
ਹੂੰ ਹਾਂ ਹਾਂ
ਤੇ ਇਹ ਜਿੱਥੇ ਅੱਜ ਆਪਾਂ ਖਲੋਤੇ ਆ, ਇਹ ਤੋਂ ਪੰਜ ਤੋਂ ਸੱਤ ਦਸ ਫੁੱਟ ਵੀ ਰੇਤ ਹੈ ਆ ਇਸ ਜਗ੍ਹਾ ਤੇ।
ਹੂੰ ਅੱਛਾ। ਹਾਂ
ਤੇ ਆ ਜਿਹੜੇ ਇਹ ਘੁੱਗ ਵਸਦੀਆਂ ਪੈਲੀਆਂ ਸੀ ਬਿਲਕੁਲ, ਜਿਹਦੇ ਵਿੱਚ ਕਣਕ, ਝੋਨਾ, ਸਾਰਾ ਕੁਝ ਜੋ ਵੀ ਬੀਜ ਕੇ ਫਸਲ ਹੁੰਦੀ ਸੀ, ਮਾਲਕੀ ਜ਼ਮੀਨਾਂ।
ਹਾਂ ਹੂੰ ਹੂੰ ਹੂੰ
ਪਰ ਸਾਨੂੰ ਇਹ ਜਿਹੜਾ ਬਿਆਸ ਦਰਿਆ ਨੇ ਜਾਂ ਸਤਲੁਜ ਦਰਿਆ ਨੇ ਪਿਛਲੇ ਸਾਲ ਇਹ ਵੱਡੀ ਮਾਰ ਮਾਰੀ ਤੇ ਉਹਦਾ ਕਰਕੇ ਸਾਨੂੰ ਇਹ ਖਮਿਆਜਾ ਭੁਗਤਣਾ ਪੈ ਰਿਹਾ।
ਹੂੰ
ਪਰ ਕਾਹਦਾ ਕਰਕੇ? ਸਿਰਫ ਮਾੜੀਆਂ ਸਰਕਾਰਾਂ ਦਾ ਕਰਕੇ।
ਹੂੰ
ਕਿਉਂ ਕਿਸਾਨ ਤੇ ਅੱਗੇ ਹੀ ਬਹੁਤ ਦੱਬਿਆ ਹੁੰਦਾ, ਤੇ ਜਦੋਂ ਇਹੋ ਜਿਹੀਆਂ ਮਾਰਾਂ ਪੈ ਜਾਂਦੀਆਂ ਵਾ ਤੇ ਉਹ ਉਹਦਾ ਕੋਈ ਬਹੁਤੇ ਹਾਲਾਤ ਚੰਗੇ ਨਹੀਂ ਰਹਿ ਜਾਂਦੇ।
ਹੂੰ ਹੂੰ ਹੂੰ
ਇਸ ਕਰਕੇ ਵੀ ਆਹ ਜਿਹੜੀਆਂ ਅੱਜ ਜ਼ਮੀਨਾਂ ਪੱਧਰੀਆਂ ਕਰ ਰਹੇ ਆ ਨਾ, ਇਹ ਰੇਤ ਦਸ ਫੁੱਟ, ਪੰਜ ਫੁੱਟ, ਸੱਤ ਫੁੱਟ ਇਹ ਹੈਗੀ ਆ।
ਹਾਂ ਹੂੰ
ਇਸ ਤੋਂ ਬਾਅਦ ਕੀ ਹੋਣਾ ਵਾ ਵੀ ਥੱਲੇ ਜਿਹੜੀ ਪਹਿਲੀ ਜ਼ਮੀਨ ਸੀਗੀ, ਉੱਥੋਂ ਪੋਕ ਲਾਈਨ ਲਾ ਕੇ, ਜੇਸੀਬੀ ਲਾ ਕੇ, ਉਹ ਥੱਲੇ ਮਸ਼ੀਨ ਲਾ ਕੇ ਅਸੀਂ ਉੱਪਰ ਮਿੱਟੀ ਲੈ ਕੇ ਆਵਾਂਗੇ, ਫਿਰ ਇਹ ਰੇਤ ਤੇ ਉਹਦੇ ਵਿੱਚ ਪਾਵਾਂਗੇ, ਫਿਰ ਰੇਤ ਪਾ ਕੇ ਉੱਤੇ ਮਿੱਟੀ ਖਿਲਾਰਾਂਗੇ।
ਹੂੰ ਹਾਂ ਅੱਛਾ। ਹਾਂ
ਫਿਰ ਇਹਦੀ ਕੋਈ ਆਸ ਨਹੀਂ ਸਾਨੂੰ ਵੀ ਅਸੀਂ ਵੀ ਇਹ ਚੀਜ਼ ਕਰ ਲਈ ਆ ਤੇ ਸਾਨੂੰ ਕੋਈ ਆਸ ਹੈਗੀ ਆ।
ਹੂੰ ਹੂੰ
ਆ ਪਿਛਲੇ ਸਾਲ ਹੁਣ ਕਈਆਂ ਬਹੁਤਿਆਂ ਵੀਰਾਂ ਨੇ ਕਰਕੇ ਕੀਤਾ ਵੀ ਸਾਡੀ ਤੇ ਜੇ ਨਾ ਆ ਪਾਰਲੀ ਸਾਈਡ ਤੇ ਜਿੱਥੇ ਪਾਣੀ ਆ, ਇਹਦੇ ਨਾਲ ਹੀ ਪੈਲੀ ਆਪਣੀ ਆ, ਕੁਛ ਇਹਦੇ ਵਿੱਚ ਵਾ ਮਾਰ ਪੈਲੀ ਤੇ ਤੇ ਅਸੀਂ ਕੁਝ ਇਦਾਂ ਜਿੱਦਾਂ ਚੀਜ਼ ਕੀਤੀ ਆ ਪੱਧਰੀ ਕਰਕੇ ਮੱਕੀ ਲਾਈ, ਪਰ ਉੱਤੇ ਨਾ ਜੀ ਬਿਲਕੁਲ ਬਿਲਕੁਲ ਨਹੀਂ, ਨਾ ਤੇ ਉਹਨੂੰ ਛੱਲੀ ਪਈ।
ਹੂੰ ਹਾਂ ਹੂੰ ਹਾਂ ਹੋਈ ਮੱਕੀ? ਹਾਂ ਅੱਛਾ।
ਅਸੀਂ ਜਿਹੜਾ ਬੀਜ ਦਾ ਖਰਚਾ ਉਹ ਲਾਇਆ, ਪੱਧਰੀ ਕਰਨ ਦਾ ਲਾਇਆ, ਫਿਰ ਕਿਰਾਈ ਦਾ ਲਾਇਆ, ਫਿਰ ਉੱਪਰ ਖਾਦਾਂ ਪਾਈਆਂ, ਦਵਾਈਆਂ ਪਾਈਆਂ, ਪਰ ਉਹ ਆਪਦੇ ਪੱਲਿਓਂ ਵੀ ਹੋਰ ਖਰਚਾ ਲਾ ਕੇ ਬੈਠ ਗਿਆ।
ਹਾਂ ਹੂੰ ਹੂੰ ਹਾਂ ਹਾਂ ਹਾਂ
ਅੱਜ ਤੱਕ ਕੋਈ ਵੀ ਨਾ ਛੱਲੀ ਪਈ ਆ, ਨਾ ਕੋਈ ਮੱਕੀ ਹੋਈ ਆ।
ਹੂੰ ਬੰਜਰ ਬਣ ਗਈਆਂ ਜ਼ਮੀਨਾਂ।
ਹੁਣ ਗਾਂਹ ਝੋਨੇ ਦੀ ਵੀ ਕੋਈ ਆਸ ਨਹੀਂ, ਬਿਲਕੁਲ ਬੰਜਰ ਬਣ ਗਿਆ ਜੀ। ਆ ਤੁਸੀਂ ਵੇਖੋ ਸਾਰਾ ਕੁਝ ਜਿਹੜੀ ਕਾਹ ਦਿਖਣ ਡਿਆ ਵਾ ਨਾ ਝੱਲ ਵਾਂਗੂ, ਇਹ ਬਿਲਕੁਲ ਜ਼ਮੀਨਾਂ ਵਧੀਆ ਸੀ ਜਿਹਦੇ ਵਿੱਚ ਕਣਕ ਝੋਨਾ ਹੁੰਦਾ ਸੀ।
ਹਾਂ ਹਾਂ ਹਾਂ
ਤੇ ਅੱਜ ਆਪਾਂ ਜਿਹੜੀ ਚੀਜ਼ ਵੇਖ ਰਹੇ ਆ ਵੀ ਇੱਕ ਮੜ ਦਾ ਰੂਪ ਜਾਂ ਝੱਲ ਦਾ ਰੂਪ ਧਾਰ ਕੇ ਬਹਿ ਗਿਆ, ਜੰਗਲ ਦਾ ਰੂਪ ਧਾਰ ਕੇ ਬਹਿ ਗਿਆ।
ਹਾਂ ਹੂੰ ਹੂੰ ਇਹ ਤਾਂ ਬਾਈ ਜੀ ਮੋਟਰਾਂ ਵੀ ਲੱਗੀਆਂ ਨਜ਼ਰ ਆਉਂਦੀਆਂ ਵਿੱਚ।
ਦੇਖੋ ਜੀ, ਇੱਥੇ ਸਮਰਸੀਬਲ ਮੋਟਰਾਂ ਚੱਲਦੀਆਂ ਸੀ ਇੱਥੇ, ਤੇ ਜਿਹੜੀਆਂ ਮੋਟਰਾਂ ਵਾ ਉਹ ਕੁਝ ਤੇ ਪਾਣੀ ਨੇ, ਜਿੱਦਾਂ ਮੋਟਰਾਂ ਵਾਲੇ ਕੋਠੇ ਸੀ ਉਹ ਸਾਰੇ ਜਿਹੜੇ ਪਾਣੀ ਨੇ ਉਹ ਬਿਲਕੁਲ ਤਹਿਸ ਨਹਿਸ ਹੀ ਹੋ ਗਏ, ਉਹਨਾਂ ਦੀ ਇੱਟ ਵੀ ਨਹੀਂ ਲੱਭਦੀ ਮੋਟਰ ਵਾਲੇ ਕੋਠੇ ਦੀ।
ਹਾਂ ਹੂੰ
ਪਹਿਲਾਂ ਤਾਂ ਸਾਡੇ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਵੇਲੇ ਮੁਆਵਜ਼ਾ ਮਿਲ ਜਾਂਦਾ ਸੀ, ਤੇ ਇਸ ਵਾਰ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਵੀ ਨਹੀਂ ਮਿਲਿਆ, ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਸੀ ਕਿ ਵੇਖੋ ਜੀ, ਉਹਨਾਂ ਨੇ ਪਤਾ ਕੀ ਕਰ ਦਿੱਤਾ, ਉਹਨਾਂ ਨੇ ਕਰਤਾ ਕਿ ਪੰਜ ਕਿੱਲੇ ਮਾਲਕੀ ਤੱਕ ਹੀ ਮੁਆਵਜ਼ਾ ਮਿਲੂਗਾ, ਤੇ ਕੁਛ ਪੈਲੀਆਂ ਇੱਥੇ ਜਿੱਦਾਂ ਸਰਕਾਰੀ ਗਰਦਾਵਰੀ ਵਾਲੀਆਂ ਪੈਲੀਆਂ, ਉਹਨਾਂ ਦਾ ਬਿਲਕੁਲ ਹੀ ਮੁਆਵਜ਼ਾ ਨਹੀਂ, ਨਾ ਕੋਈ ਠੇਕੇ ਵਾਲੀ ਪੈਲੀ ਦਾ ਮੁਆਵਜ਼ਾ, ਸਿਰਫ ਪੰਜ ਕਿੱਲੇ ਮਾਲਕੀ ਤੱਕ ਮੁਆਵਜ਼ਾ ਦਿੱਤਾ ਉਹਨਾਂ ਨੇ, ਉਹ ਵੀ ਕੁਛ ਬੰਦਿਆਂ ਨੂੰ ਮਿਲਿਆ ਤੇ ਕੁਛ ਨੂੰ ਨਹੀਂ ਮਿਲਿਆ।
ਹਾਂ, ਆਇਆ ਨਹੀਂ ਮੁਆਵਜ਼ਾ ਤੁਹਾਨੂੰ ਕੋਈ ਵੀ? ਹਾਂ ਹਾਂ ਹੂੰ ਅੱਛਾ, ਹਾਂ ਹਾਂ
ਤੇ ਬਾਕੀ ਜਿਹੜੀਆਂ ਝੋਨੇ ਦਾ ਸੀ ਉਹ ਪੰਜ ਕਿੱਲਿਆਂ ਤੱਕ ਦਿੱਤਾ, ਤੇ ਜਿਹੜਾ ਹੁਣ ਮੱਕੀ ਹੋਈਆਂ ਫਸਲਾਂ ਹੋਈਆਂ ਨਹੀਂ, ਉਹਨਾਂ ਦਾ ਕੁਛ ਨਹੀਂ ਗਾ, ਉਹਨਾਂ ਦਾ ਤਾਂ ਰੁਪਈਆ ਵੀ ਨਹੀਂ ਕਿਸੇ ਨੂੰ ਕਿਸੇ ਨੂੰ ਮਿਲਿਆ।
ਹੂੰ
ਇੱਥੇ ਕੋ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ ਆ, ਕਿਸੇ ਨੂੰ ਘਰ ਦਾ ਰੁਪਈਆ ਨਹੀਂ ਮਿਲਿਆ, ਤੇ ਮਤਲਬ ਉੱਦਾਂ ਹੀ ਆ।
ਹਾਂ। ਵੈਸੇ ਤੁਸੀਂ ਅੰਦਾਜ਼ਾ ਲਾ ਕੇ ਦੇਖਿਆ ਕਿ ਕਿੰਨਾ ਕਿੰਨਾ ਖਰਚਾ ਪਰਿਵਾਰਾਂ ਨੇ ਲਾਤਾ, ਜਿਨ੍ਹਾਂ ਦੀ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, ਚਾਹੇ ਪਲਟੀ ਮਰਾਈ, ਚਾਹੇ ਉਹਨਾਂ ਨੂੰ ਉਪਜਾਊ ਬਣਾਉਣ ਲਈ ਕੋਸ਼ਿਸ਼ ਕੀਤੀ?
ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਈਆ ਖਰਚਾ ਪਰ ਏਕੜ ਦਾ ਲੱਗ ਗਿਆ ਜੀ, ਕਿਉਂਕਿ ਇੱਥੇ ਰੇਤਾ ਜ਼ਿਆਦੀ ਆ ਤੇ ਰੇਤਾ ਨੂੰ ਪਹਿਲਾਂ ਜ਼ਮੀਨ ਦੇ ਨਾਲ ਪਹਿਲਾਂ ਪੁੱਟ ਕੇ ਚੀਕਨੀ ਮਿੱਟੀ ਕੱਢਣੀ ਪੈਂਦੀ ਆ।
ਅੱਛਾ, ਹਾਂ
ਆਹ ਸਾਹਮਣੇ ਆ ਢੇਰ ਲੱਗਾ ਚੀਕਨੀ ਮਿੱਟੀ ਦਾ, ਫਿਰ ਉਹਨੂੰ ਪੱਧਰੀ ਕਰਕੇ ਟੋਇਆਂ ਦੇ ਵਿੱਚ ਪਾ ਕੇ ਫਿਰ ਉੱਤੇ ਮਿੱਟੀ ਖਿਲਾਰਨੀ ਪੈਂਦੀ, ਪੋਕਲੇਨਾਂ ਦਾ ਬਹੁਤ ਵੱਡਾ ਖਰਚਾ ਆਉਂਦਾ ਜੀ।
ਹਾਂ ਹਾਂ। ਐਤਕੀ ਹ- ਕੀ ਹਾਲਾਤ ਨੇ? ਕਿਉਂਕਿ ਐਤਕੀ ਫਿਰ ਬਰਸਾਤਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਡਰ ਤਾਂ ਫਿਰ ਰਹਿੰਦਾ।
ਵੇਖੋ ਜੀ, ਅਜੇ ਵੀ ਸਾਨੂੰ ਸਾਡੇ ਤੇ ਜਿੱਦਾਂ ਖਤਰੇ ਦੀ ਘੰਟੀ ਜਿਹੜੀ ਆ ਉਹ ਪੂਰੀ ਲਮਕਣ ਡਈ ਆ। ਐਤਕੀ ਵੀ ਸਾਨੂੰ ਲੱਗਣ ਦਿਆ ਕਿ ਬਹੁਤ ਹਾਲਾਤ ਔਖਾ ਵਾ, ਕਿਉਂਕਿ ਪਾਣੀ ਦਾ ਹੜ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਪਹਿਲਾਂ, ਸਿਰਫ ਸਰਕਾਰ ਬਿਆਨਾਂ ਵਿੱਚ ਹੀ ਕਰਦੀ ਆ।
ਹਾਂ ਹੂੰ
ਕੋਈ ਇੱਥੇ ਕਿਸੇ ਨੇ ਆਣ ਕੇ ਤੱਕ ਅਧਿਕਾਰੀ ਨੇ ਨਹੀਂ ਵੇਖਿਆ ਕਿ ਜਿਹੜੇ ਪਿਛਲੇ ਸਾਲ ਬੰਨ੍ਹ ਟੁੱਟੇ ਸੀ ਉਹ ਸਹੀ ਆ ਜਾਂ ਕਿਵੇਂ ਆ, ਕਿਸੇ ਨੇ ਨਹੀਂ। ਸਿਰਫ ਆਪਣੇ ਲੈਵਲ ਤੇ ਜੋ ਅਸੀਂ ਕਰਨ ਦੇ ਆ ਪਿੰਡਾਂ ਦੇ ਵਿੱਚ ਉਗਰਾਈ ਕਰਕੇ ਉਹਦੇ ਉੱਤੇ ਮਿੱਟੀ ਪਾਈ ਆ, ਕਿਉਂਕਿ ਪਿਛਲੇ ਸਾਲ ਉਹ ਰੇਤ ਦਾ ਬੋਰਿਆਂ ਦਾ ਬੰਨ੍ਹ ਬੰਨਿਆ ਗਿਆ ਸੀ ਤੇ ਹੁਣ ਉਹਦੇ ਉੱਪਰ ਜਿਹੜਾ ਅਸੀਂ ਮਿੱਟੀ ਮੁੱਟੀ ਪਾ ਕੇ ਉਹਨੂੰ ਪੱਕਾ ਕਰਨ ਦੇ ਆ।
ਹੂੰ
ਸਰਕਾਰ ਵੱਲੋਂ ਕੋਈ ਨਹੀਂ ਸਾਨੂੰ ਸਹਾਇਤਾ ਹੈਗੀ।
ਹੂੰ ਬਾਈ ਜੀ, ਇਹ ਜਿੱਥੇ ਪਿਛਲੀ ਵਾਰੀ ਟੁੱਟਾ ਸੀਗਾ, ਉਹ ਲੱਗਦਾ ਕਿ ਐਤਕੀ ਕੰਪਲੀਟ ਆ ਉਹ?
ਨਹੀਂ ਜੀ, ਕੋਈ ਕੰਪਲੀਟ ਨਹੀਂ ਜੀ, ਨਹੀਂ।
ਨਹੀਂ ਕੰਪਲੀਟ? ਉੱਥੇ ਕੋਈ ਸਰਕਾਰ ਦਾ ਅਧਿਕਾਰੀ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ?
ਨਾ ਜੀ, ਕੋਈ ਨਹੀਂ ਜੀ।
ਫਿਰ ਉਹ ਕਿਵੇਂ ਐਤਕੀ ਉੱਥੋਂ ਰੁਕੂਗਾ?
ਮੁਸ਼ਕਲ ਹੀ ਆ ਜੀ, ਇਹ ਆਸ ਨਹੀਂ ਕੋਈ ਵੀ ਕਹਿ ਸਕਦੇ ਹੁਣ ਜੇ ਪਾਣੀ ਜ਼ਿਆਦਾ ਮੀ ਜਿੱਦਾਂ ਬਰਸਾਤਾਂ ਜ਼ਿਆਦੀਆਂ ਹੋਣ ਡਈਆਂ ਤੇ ਕੋਈ ਆਸ ਨਹੀਂ ਸਾਨੂੰ,
ਹਾਂ
ਤੇ
ਖਤਰਾ ਹੀ ਆ।
ਹੂੰ ਜਿਵੇਂ ਪਿਛਲੇ ਅ, ਪਿੱਛੇ ਅ, ਝੋਨਾ ਲੱਗਾ ਹੋਇਆ, ਮੱਕੀ ਲੱਗੀ, ਝੋਨਾ ਵੀ ਨਹੀਂ ਹੋਇਆ ਐਤਕੀ?
ਹਾਂਜੀ।
ਦੇਖੋ, ਝੋਨਾ ਲਾ ਦਿੱਤਾ ਵਾ, ਜਿੱਦਾਂ ਮੱਕੀ ਨੂੰ ਛੱਲੀ ਨਹੀਂ ਪਈ, ਪਤਾ ਨਹੀਂ ਝੋਨੇ ਨੂੰ ਦਾਣਾ ਪੈਣਾ ਜਾਂ ਨਹੀਂ ਪੈਣਾ, ਕਿਉਂਕਿ ਮੱਕੀ ਨੂੰ ਅਸੀਂ ਬਹੁਤ ਸਪਰੇਆਂ ਕੀਤੀਆਂ ਸੀ।
ਹਾਂ ਅੱਛਾ
ਕੋਈ ਜਿੱਦਾਂ ਕੋਈ ਵੀ ਕੰਪਨੀਆਂ ਵਾਲੇ ਆਉਂਦੇ ਸੀ ਕਿ ਇਹਨੂੰ ਪਾਵਰ ਵਾਲੀ ਸਪਰੇਅ ਕਰੋ, ਇਹਨੂੰ ਜਿਹੜਾ ਵਾ ਬਾਹਰੋਂ ਖੁਰਾਕ ਦੇਣੀ ਪੈਣੀ ਸਪਰੇਆਂ ਦੀ।
ਹੂੰ ਹਾਂ ਹਾਂ
ਕੀਤਾ ਹੈ ਸੀ, ਜੇ ਕਿਸੇ ਦੇ ਹੀ ਆ ਕਿਸੇ ਦੇ ਕੋਈ ਬਹੁਤਾ ਖੇਚਲ ਕਰਕੇ ਜਿਹਨੇ ਪਲਟੀ ਪੁਲਟੀ ਕੀਤੀ, ਕੋਈ ਥੋੜ੍ਹਾ ਬਹੁਤਾ ਦਾਣੇ ਨਿਕਲ ਆਏ ਆ, ਬਸ ਜ਼ਿਆਦਾਤਰ ਜਿਹੜਾ ਵਾ ਛੱਲੀ ਨੂੰ ਦਾਣਾ ਨਹੀਂ ਪਿਆ, ਉੱਦਾਂ ਹੀ
ਉਹ ਵੀ ਮਾੜੀਆਂ ਮੋਟੀਆਂ ਨਿਕਲੀਆਂ ਇਹ ਕੋਈ
ਹਾਂ
ਜਿਹੜੀਆਂ ਵਾ ਰਹਿ ਗਈਆਂ ਸੁੱਕ ਗਈਆਂ ਵਾ ਮੱਕੀਆਂ, ਕੋਈ ਦਾਣਾ ਨਹੀਂ ਛੱਲੀ ਨੂੰ ਪਿਆ, ਉੱਦਾਂ ਹੀ ਆ ਉਹਦਾ।
ਹੂੰ ਹੂੰ
ਤੇ ਸਗੋਂ ਐਤਕੀ ਵੀ ਸਾਨੂੰ ਜਿਹੜਾ ਵਾ ਉਹਦਾ ਮੁਆਵਜ਼ਾ ਜਿਹੜਾ ਵਾ ਪੂਰਾ ਮਿਲਣਾ ਚਾਹੀਦਾ ਮੱਕੀਆਂ ਦਾ, ਕਿਉਂਕਿ ਮੱਕੀਆਂ ਹੋਈਆਂ ਨਹੀਂ ਗੀਆਂ, ਤੇ ਸਪੈਸ਼ਲ ਗਰਦੌਰੀ ਕਰਕੇ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਜਿਨ੍ਹਾਂ ਦੀਆਂ ਫਸਲਾਂ ਨਹੀਂ ਹੋਈਆਂ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ ਠੀਕ ਹੈ ਬਾਈ ਜੀ। ਤਾਂ ਤੁਹਾਡੀ ਵੀ ਹੈਗੀ ਬਾਈ ਇੱਥੇ ਜ਼ਮੀਨ?
ਚੱਲ ਕਰ ਗੱਲ ਹੁਣ।
ਹਾਂ, ਤੁਹਾਡੀ ਹੈ ਜੀ?
ਹਾਂਜੀ, ਹੈਗੀ ਤੇਰਾਂ ਕਿੱਲੇ ਜੀ।
ਕਿੰਨੀ ਸੀਗੀ? ਅੱਛਾ, ਸਾਰੀ ਅ, ਪਾਣੀ ਦੇ ਹੇਠ ਹੈ?
ਹਾਂਜੀ, ਸਾਰੀ ਜੀ ਰੇਤਾ ਜੀ ਤੇਰਾਂ ਦੇ ਤੇਰਾਂ ਕਿੱਲਿਆਂ 'ਚ।
ਅੱਛਾ, ਕੁਛ ਨਹੀਂ ਹੋਇਆ ਐਤਕੀ ਉੱਥੇ?
ਹਾਂਜੀ। ਨਹੀਂ ਜੀ, ਕਣਕ ਵੀ ਨਹੀਂ ਬੀਜੀ ਗਈ ਤੇ ਝੋਨਾ ਤੇ ਖਰਾਬ ਹੋ ਗਿਆ।
ਹਾਂ, ਇਹ ਫਿਰ ਕਿਵੇਂ ਇਹ ਕਿਵੇਂ ਪੱਧਰੀਆਂ ਹੋਣਗੀਆਂ, ਕਿਵੇਂ ਉਪਜਾਊ ਬਣਨਗੀਆਂ ਜ਼ਮੀਨਾਂ ਇਹ?
ਇਹ ਸਾਰੇ ਲੱਗੇ ਆ ਜੀ ਜੱਦੋ ਜਹਿਦ ਕਰਨ ਤੇ ਆ, ਖਰਚਾ ਆਈ ਜਾਂਦਾ ਵਾ।
ਅੱਛਾ।
ਅੱਗੇ ਫਸਲ ਦੀ ਆਸ ਕੋਈ ਨਹੀਂ ਗੀ ਤੇ ਬੰਨ ਦਾ ਤਾਂ ਫਿਰ ਕੋਈ ਆਸ ਨਹੀਂ ਗੀ, ਕੋਈ ਐਡੀ ਮਜ਼ਬੂਤੀ ਨਹੀਂ ਹੋਈ ਉਹਦੀ, ਤੇ ਉਹ ਜੇ ਜ਼ਿਆਦੀਆਂ ਬਰਸਾਤਾਂ ਆਈਆਂ ਤੇ ਫਿਰ ਟੁੱਟ ਸਕਦਾ।
ਹਾਂ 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 ਹੂੰ, ਠੀਕ ਹੈ, ਠੀਕ ਹੈ। ਤਾਂ ਇਹ ਉਹ ਸਾਹਮਣੇ ਜਿਹੜੀਆਂ ਮਸ਼ੀਨਾਂ ਲੱਗੀਆਂ ਨੇ ਬਾਈ ਜੀ, ਇਹ ਕਰ ਰਹੀਆਂ ਨੇ ਪੱਧਰ?
ਹਾਂਜੀ, ਹਲੇ ਵੀ ਲੱਗੀਆਂ, ਕਿਸਾਨ ਵੀਰ ਲੱਗੇ ਆ, ਥੱਲਿਓਂ ਮਿੱਟੀ ਕੱਢ ਕੇ ਤੇ ਵੀ ਰੇਤਾ ਵਿੱਚ ਪਾਉਣ ਡੇ, ਟਰਾਲੀਆਂ ਲਾਈਆਂ ਹੁਣ ਦੂਰ ਲਿਜਾਣ ਡੇ, ਜਾਣੀ ਕਿ ਜਿੱਥੇ ਨਹੀਂ ਹੈਗੀ ਤੇ ਉਹ ਹੁਣ ਕਰਨ ਡੇ।
ਅੱਛਾ ਅੱਛਾ।
ਹਲੇ ਵੀ ਲੱਗੇ ਆ, ਜੋ ਸੱਤ ਅੱਠ ਮਹੀਨੇ ਹੋ ਗਏ ਆ ਤੇ ਹਲੇ ਵੀ ਲੱਗੇ ਆ ਜੀ।
ਹਾਂ
ਹਾਂਜੀ।
ਹੂੰ, ਠੀਕ ਹੈ ਬਾਈ ਜੀ, ਤਾਂ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਆਹਲੀ ਕਲਾਂ ਇਹ ਪਿੰਡ ਹੈਗਾ, ਤਾਂ ਇਸ ਪਿੰਡ ਦੀ ਹਜ਼ਾਰਾਂ ਹੀ ਏਕੜ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਹੇਠ ਆ ਗਈ ਸੀਗੀ। ਤਾਂ ਇਹ ਪੂਰੀ ਤਸਵੀਰ ਤੁਸੀਂ ਇੱਕ ਵਾਰ ਦੇਖੋ ਕਿ ਰੇਤ ਦੇ ਢੇਰ ਜਿਹੜੇ ਨੇ ਤੁਹਾਨੂੰ ਨਜ਼ਰ ਆਉਣਗੇ, ਤਾਂ ਇਹ ਕੱਢ-ਕੱਢ ਕੇ ਕਿਸਾਨਾਂ ਦੇ ਵੱਲੋਂ ਲਾਏ ਗਏ ਨੇ। ਇਹਨਾਂ ਨੂੰ ਚੱਕਣ ਦੀ ਵੀ ਇੱਥੋਂ ਪਰਮਿਸ਼ਨ ਨਹੀਂ ਹੈਗੀ। ਇਹਨਾਂ ਦੀਆਂ ਆਪਦੀਆਂ ਜ਼ਮੀਨਾਂ ਦੇ ਵਿੱਚ ਢੇਰ ਲੱਗੇ ਨੇ, ਪਰ ਇੱਥੋਂ ਇਹ ਰੇਤਾ ਨਹੀਂ ਚੁੱਕ ਸਕਦੇ ਕਿਉਂਕਿ ਇਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ। ਔਰ ਇਹਦੇ ਨਾਲ ਹੀ ਜਿਹੜੀਆਂ ਜ਼ਮੀਨਾਂ ਨੇ ਉਹ ਰੇਤਾ ਦੇ ਹੇਠਾਂ ਆ ਚੁੱਕੀਆਂ ਨੇ ਔਰ ਹਜ਼ਾਰਾਂ ਏਕੜ ਇਹ ਫਸਲ ਜਿਹੜੀ ਆ ਤਬਾਹ ਹੋ ਚੁੱਕੀ ਆ। ਔਰ ਅਜੇ ਵੀ ਇਉਂ ਲੱਗਦਾ ਕਿ ਜਿਵੇਂ ਕਿਸੇ ਦਰਿਆ ਦੇ ਵਿੱਚ ਅਸੀਂ ਖੜੇ ਹੋਈਏ। ਤਾਂ ਦੁਬਾਰਾ ਜਿਹੜੀਆਂ ਬਰਸਾਤਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਇਹਨਾਂ ਨੇ ਲੋਕਾਂ ਦੇ ਸਾਹ ਦੁਬਾਰਾ ਤੋਂ ਸੁਕਾਉਣੇ ਸ਼ੁਰੂ ਕਰਤੇ ਨੇ ਕਿ ਕਿਤੇ ਦੁਬਾਰਾ ਹੜ੍ਹ ਨਾ ਆ ਜਾਣ। ਹੜ੍ਹਾਂ ਨੇ ਸਭ ਤੋਂ ਵੱਡਾ ਇੱਥੇ ਨੁਕਸਾਨ ਕੀਤਾ ਸੀਗਾ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਰੇਤਾ ਪੰਜ ਪੰਜ ਦਸ ਦਸ ਫੁੱਟ ਇੱਥੇ ਅ, ਖੜੀ ਹੋ ਚੁੱਕੀ ਹੈ ਔਰ ਜ਼ਮੀਨਾਂ ਜਿਹੜੀਆਂ ਨੇ ਬਿਲਕੁਲ ਖਰਾਬ ਹੋ ਚੁੱਕੀਆਂ ਨੇ। ਦੇਖਦੇ ਰਹੋ Hashtag Punjab.